ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬੇਅੰਤ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਗਾਂ ਤੁਹਾਨੂੰ ਦਿਖਾਉਣੀ ਆ ਤੇ ਤਾਜ਼ੀ ਸੂਈ ਤੁਹਾਨੂੰ ਦਿਖਾਵਾਂਗੇ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਤੇ ਚੰਗੇ ਪਸ਼ੂ ਜਿਹੜੇ ਵੀਰ ਜੀ ਹੋਣੀ ਲਿਆਉਂਦੇ ਆ, ਤੇ ਅੱਜ ਵੀ ਇੱਕੋ ਹੀ ਵੈੜ ਹੈ ਜਿਹੜੇ ਵੀਰ ਜੀ ਉਹਨਾਂ ਕੋਲ ਤੇ ਤਾਜ਼ੀ ਸੂਈ ਆ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9855510755।
ਠੀਕ ਹੈ ਜੀ, ਠੀਕ ਹੈ। ਤੇ ਅੱਜ ਇੱਕੋ ਹੀ ਆ ਫਿਰ?
ਅੱਜ ਵੀਰ ਜੀ ਇੱਕੋ ਹੀ ਜੇ, ਮਾਲ ਲੱਭਣ ਬਹੁਤ ਘੱਟ ਡਿਆ।
ਹੁਣ ਇਹ ਆ ਕੁਛ ਧਿਆਨ ਝੋਨੇ ਝੋਨੇ ਵੱਲ ਵੀ ਆ।
ਹਾਂਜੀ ਹਾਂਜੀ।
ਲਾਗੇ ਤੁਹਾਡੇ ਝੋਨੇ?
ਝੋਨੇ ਭਾਡੇ ਜੇ ਲੱਗਣ ਥੋੜੇ ਰਹਿ ਗਿਆ।
ਥੋੜਾ ਹੀ ਰਹਿ ਗਿਆ ਹਨਾ, ਫਿਰ ਉਸ ਤੋਂ ਬਾਅਦ ਕੰਮ ਫੇਰ ਅੱਗੇ ਵਾਂਗੂ ਖਿੱਚ ਕੇ ਰੱਖੋਗੇ ਪੂਰਾ।
ਹਾਂਜੀ ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆਪਾਂ ਕਰੀਏ ਫਿਰ। ਥਣ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਪਿਆਰਾ ਵਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਚੰਗੀ ਦੂਰ ਦੂਰ ਜਿਹੜਾ ਥਣ ਇਹਦੇ ਲੱਗਾ ਵਾ
ਜਰਸੀ ਕ੍ਰੋਸ।
ਤੇ ਹੈਗੀ ਵੀ ਕ੍ਰੋਸ 'ਚ ਆ। ਮਗਰ ਬੱਚਾ ਕੀ ਜੇ?
ਬੱਚਾ ਜੀ।
ਮਗਰ ਇਹਦੇ ਬੱਚਾ ਵਾ। ਠੀਕ ਆ। ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਅੱਜ ਇਹਨੂੰ ਪੰਜਵਾਂ ਦਿਨ ਜੇ, ਆਹ ਵੇਖੋ ਨਾੜੂ ਨਾਲ ਆ।
ਠੀਕ ਆ, ਹਾਂ ਦੇਖ ਸਕਦੇ ਜੀ।
ਆਹ ਵੇਖੋ। ਹਾਂਜੀ, ਅੱਜ ਪੰਜਵਾਂ ਦਿਨ ਜੇ, 15 ਲੀਟਰ ਬੋਲਾ ਤਿਆਰ ਆ।
ਠੀਕ ਆ, ਤਿਆਰ ਜਿਹੜਾ ਬੋਲਾਂ ਬਿਲਕੁਲ।
ਹਾਂਜੀ, ਤੇ 20 22 ਆਰਾਮ ਨਾਲ ਕੱਢੀ ਜਾਣਾ, ਕੱਦ ਕਾਠ ਵਾਲੀ ਆ, ਪੂਰੀ ਵੱਡੀ ਵੈੜ ਆ।
ਤੇ ਕਿੰਨਾ ਕੁ ਚਵਾਈ ਜਾਊਗੀ? ਠੀਕ ਆ।
ਹਾਂਜੀ
ਬਾਕੀ ਕੱਦ ਕਾਠ ਪੱਖੋਂ ਤੇ ਚੰਗੀ ਆ ਹਨਾ। ਤੇ 20-22 ਦੇ ਲਾਗੇ ਬੰਨੇ ਜਿਹੜਾ ਇਹ ਚਵਾਈ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਆ ਘਰ ਦੇ ਪਸ਼ੂ ਜਿਹੜੇ ਵੀਰ ਜੀ ਹੋਣੀ ਵੱਛੀਆਂ ਵੱਛੀਆਂ ਆਪ ਹੀ ਤਿਆਰ ਕਰਦੇ ਆ ਨਾਲ। 4-5 ਵੱਛੀਆਂ ਜਿਹੜੀਆਂ ਵੀਰ ਜੀ ਉਹਨਾਂ ਨੇ ਘਰੇ ਵੀ ਰੱਖੀਆਂ। ਬਾਕੀ ਪੂਰੀ ਜਾਨ ਚ ਆ ਜਿਹੜੀ ਵੈੜ, ਉਹ ਦੇਖ ਸਕਦੇ ਆ ਆਪਾਂ। ਬੱਚੇ ਵੱਲ ਨੂੰ ਥੋੜਾ ਜਿਹਾ ਵੱਧ ਜਾਂਦੀ ਆ। ਇੱਕ ਵਾਰੀ ਫੇਰ ਲਿਆ ਵੀਰ ਜੀ, ਤੋਰ ਕੇ ਦਿਖਾ ਦਈਏ। ਝੱਬੂ ਝੱਬੂ ਕਈ ਵਾਰੀ ਪਿੱਛੋਂ ਪਾਏ ਨਹੀਂ ਹੁੰਦੇ, ਤਾਂ ਕਰਕੇ ਝੱਬੂ ਦੀ ਵੀ ਆਦਤ ਜਿਹੜੀ ਇੰਨੀ ਹੁੰਦੀ ਨਹੀਂ ਪਸ਼ੂ ਨੂੰ। ਲੈ ਜਾਓ ਜੀ, ਛੱਡ ਦੋ।
ਤੇ ਆ ਪਿੱਛੋਂ ਵੀ ਹਵਾਨਾ ਜਿਹੜਾ ਇਹਦਾ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਤੇ ਕਿੰਨਾ ਕੁ ਮੁੱਲ ਫਿਰ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਵੀਰ ਜੀ ਕਰ ਲਓ, ਭਾਵੇਂ 65 ਕਰ ਲਈਏ, 70 ਕਰ ਲਈਏ, 60,000 ਚੋਂ 2000 ਮਾਣ ਤਾਣ ਕਰ ਦਾਂਗੇ।
ਅੱਛਾ, 58,000 ਦੀ ਦੇ ਦੋਗੇ?
58,000 ਦੀ ਦੇ ਦਾਂਗੇ।
ਠੀਕ ਆ। ਤੇ ਉਤਰਾ ਚਵਾ ਅੱਛਾ,
ਬਾਕੀ ਕੋਈ ਭੂਰ ਛਟਾ ਨਹੀਂ, ਕੋਈ ਨਹੀਂ, ਵਧੀਆ ਸਫਾਈ ਵਾਲੀ ਚਵਾਈ ਹੈ ਜੀ।
ਓਕੇ ਆ ਕਿ ਮਤਲਬ ਸਾਰੀਆਂ ਚੀਜ਼ਾਂ, ਮਤਲਬ ਕਿ ਜਿੰਨੇ ਘਰ ਚੋਣੀ ਆ ਜਾਂ ਡੇਅਰੀ ਤੇ ਚੋਣੀ ਆ, ਉਹ ਵੀ ਰਸਤੇ ਚੰਗੀ ਆ, ਹਨਾ?
ਬਿਲਕੁਲ। ਹਾਂਜੀ। ਆਖੋ ਵੱਡੀ ਚਿੱਟੀ ਵੈੜ ਘਰ ਲਾਈ, ਇਹਦੇ ਬਰਾਬਰ ਦਾ ਕੱਦ ਆ।
ਬਿਲਕੁਲ ਇੱਕੋ ਜਿਹੇ ਦੋਵਾਂ ਦੇ ਕੱਦ ਆ, ਹਨਾ? ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਫੇਰ ਹੀ ਖੜੇ, ਆਪਣੀ ਦੋ ਟਾਈਮ ਚਵਾਈ ਕਰਕੇ। ਬਾਕੀ ਜੋ ਕੁਝ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਕਿਤੇ ਵੀ ਪਸ਼ੂ ਲੈਣਾ ਹੁੰਦਾ ਵਾ, ਆਪਣੀ ਵੇਖ ਚਾਖ ਕੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਲਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।